ਜਿਹੜੀ ਪਾਰਦਰਸ਼ਤਾ ਸਰਕਾਰ ਨੇ ਵਿਖਾਉਣੀ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ, ਜਿਵੇਂ ਪਹਿਲਾਂ ਵਰਤਦੇ ਸੀ ਉਦਾਂ ਹੀ। ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ। ਕੁਛ ਜੋ ਸਰਕਾਰ ਵੱਲੋਂ ਜ਼ਿਆਦਤੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਢੀਠਤਾ, ਜਿਹੜੀ ਪਾਰਦਰਸ਼ਤਾ ਸਰਕਾਰ ਨੇ ਵਿਖਾਉਣੀ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ, ਜਿਵੇਂ ਪਹਿਲਾਂ ਵਰਤਦੇ ਸੀ ਉਦਾਂ ਹੀ ਹੁਣ ਵੀ ਕਰ ਰਹੇ ਨੇ। ਤਾਂ ਵਤੀਰੇ ਨੂੰ ਵੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰਵਾਦ ਦੇ ਨਾਲ ਗਵਰਨਮੈਂਟ ਦੀ ਕੋਈ ਸਾਂਠਗਾਂਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ, ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ, ਗਵਰਨਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ, ਉਹ ਹਰ ਛੋਟੀ ਗੱਲ ਲਈ ਸੜਕਾਂ ਤੇ ਧੱਕੇ ਖਾ ਰਿਹਾ ਹੈ, ਪਰੰਤੂ ਕਾਨੂੰਨ ਨੂੰ ਤੋੜਨ ਵਾਲੇ, ਖੌਫ ਪੈਦਾ ਕਰਨ ਵਾਲੇ ਉਹ ਜੇਲ੍ਹਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਫੋਨਾਂ ਦੀ ਵਰਤੋਂ ਕਰਕੇ ਉੱਦਾਂ ਹੀ ਲੋਕਾਂ ਨੂੰ ਧਮਕਾਉਣ ਦਾ ਕੰਮ ਬਾਦਸਤੂਰ ਜਾਰੀ ਹੈ। ਪਿਛਲੇ 2-4 ਦਿਨ ਦੇ ਵਿੱਚ ਤੁਸੀਂ ਵੇਖਿਆ ਹੋਣਾ, ਥੋੜ੍ਹਾ ਬਹੁਤਾ ਲੱਗਿਆ ਵੀ ਪੁਲਿਸ ਥੋੜ੍ਹਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਤਾਂ ਲੱਗੀ ਹੈ। 4-5 ਕੇਸ ਹੋਏ ਨੇ, ਪਤਾ ਨਹੀਂ ਸੱਚੇ ਜਾਂ ਝੂਠੇ, ਰੱਬ ਜਾਣਦਾ, ਪਰੰਤੂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ, ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ। ਪਿਛਲੇ 8 ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ, ਤਾਂ ਪੂਰੇ 8 ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਵੀ ਇਹ ਵੀਡੀਓ ਬਣੀ ਤਾਂ ਜ਼ਰੂਰ ਹੈ, ਪਰ ਪੰਜਾਬ ਤੋਂ ਬਾਹਰ ਬਣ ਗਈ ਕਿਤੇ, ਇਹ ਤਾਂ ਮੰਨ ਲਿਆ। ਬਣੀ ਵੀ ਕਸਟਡੀ ਦੇ ਵਿੱਚ ਹੈ। ਹੁਣ ਕਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਟ ਦੀ ਹੋਵੇ, ਤਾਂ ਫਿਰ ਜ਼ਿੰਮੇਵਾਰ ਕੌਣ ਹੈ? FIR ਦਰਜ ਕਰਨ ਲਈ ਰਾਜੀ ਹੋ ਗਏ ਨੇ, ਪਰੰਤੂ ਕਿਸੇ ਬੰਦੇ ਦਾ ਨਾਂ ਨਹੀਂ ਪਾ ਸਕਦੇ। ਅਣਪਛਾਤਿਆਂ ਦੇ ਖਿਲਾਫ FIR ਦੇਣ ਲੱਗੇ ਨੇ। ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨਨ ਹੈ, ਉਹਨੂੰ ਅਸੀਂ YouTube ਤੋਂ ਹਟਾ ਦਿਆਂਗੇ। ਹਟਾਈ ਨਹੀਂ ਹਾਲੇ ਤੱਕ, ਇਹ ਵੀ ਲੱਗਦਾ ਵੀ ਸ਼ਾਇਦ ਹਟੇ ਵੀ ਨਾ।
ਕਿਉਂਕਿ ਬੜੀ ਮਿਲੀ ਭੁਗਤ ਦੇ ਨਾਲ ਇੱਕ ਨੈਕਸਸ ਦੇ ਵੱਲੋਂ ਉਹ ਬਣਾਈ ਗਈ ਹੈ। ਉਸ ਵੀਡੀਓ ਬਣਾਉਣ ਦਾ ਮਤਲਬ ਇੱਕੋ ਹੀ ਹੈ ਵੀ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਬਰੀ ਕਰਾਉਣਾ ਹੈ, ਲੋਕਾਂ ਨੂੰ, ਗਵਾਹਾਂ ਨੂੰ ਡਰਾਉਣਾ ਹੈ। ਤਾਂ ਇਸੇ ਕਰਕੇ ਉਹ 12 ਮਿਲੀਅਨ ਕ੍ਰਾਸ ਕਰ ਚੁੱਕੀ ਹੈ ਵਿਊਜ਼ ਦੇ ਸੋਸ਼ਲ ਮੀਡੀਆ ਦੇ ਉੱਪਰ। ਇੱਕ ਪਾਸੇ ਮਾਨਯੋਗ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਵੀਡੀਓ ਗੈਰ ਕਾਨੂੰਨੀ ਹੈ। ਉਹ ਭਾਈ, ਜੇ ਗੈਰ ਕਾਨੂੰਨੀ ਹੈ ਤਾਂ ਫਿਰ ਚੱਲਦੀ ਕਾਹਤੋਂ ਹੈ? ਕੀ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਹੈ, ਉਹ ਕਹਿੰਦੀ ਹੈ ਵੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਾ ਕਰੋ, ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ, ਉਹਦੀ ਇੰਟਰਵਿਊ ਨਾ ਲਓ। ਤੇ ਦੂਜੇ ਪਾਸੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ, ਗੈਰ ਕਾਨੂੰਨੀ ਹੈ, ਬਣਨੀ ਨਹੀਂ ਚਾਹੀਦੀ ਸੀ, ਪਰ ਬਣ ਤਾਂ ਗਈ ਹੈ, ਪਰ ਚੱਲ ਵੀ ਰਹੀ ਹੈ। ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ।